ਨਾ ਦੇਤੇ ਹੋਣ ਚਾਹੀਦੇ ਪੰਜਾਬ ਦੇ ਕੋਰ ਇਸ਼ੂਸ ਤਾਂ ਨੇ ਗੈਂਗਸਟਰ ਡਰਗ ਪੰਜਾਬ ਦੇ ਸਿਰ ਤੇ ਚੜ ਰਿਹਾ ਕਰਜ਼ਾ ਤੇ ਮੁੱਖ ਮੰਤਰੀ ਭਗਵੰਤ ਮਾਨ ਰੁਜੇ ਨੇ ਸਿਰਫ ਸਿਆਸੀ ਤੁੰਤੂ ਮੈਮੈਂਡ ਦੇ ਵਿੱਚ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਪਿਛਲੇ 6 ਮਹੀਨਿਆਂ ਦੀ ਚਾਹੇ ਕੋਈ ਰੈਲੀ ਦੇ ਵਿੱਚ ਉਹਨਾਂ ਦਾ ਬਿਆਨ ਹੋਵੇ ਚਾਹੇ ਮੁੱਖ ਮੰਤਰੀ ਦੀ ਕੋਈ ਪ੍ਰੈਸ ਕਾਨਫਰੰਸ ਹੋਵੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਨਾ ਡਿਵੈਲਪਮੈਂਟ ਨੂੰ ਲੈ ਕੇ ਕੋਈ ਗੱਲ ਕੀਤੀ ਨਾ ਸੋਸ਼ਲ ਵੈਲਫੇਅਰ ਸਕੀਮਾਂ ਨੂੰ ਲੈ ਕੇ ਕੋਈ ਗੱਲ ਕੀਤੀ। ਜੇ ਕੋਈ ਗੱਲ ਪਿਛਲੇ 6 ਮਹੀਨਿਆਂ ਦੇ ਵਿੱਚ ਹੋਈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਦਾਂ ਬਦਨਾਮ ਕਰਨਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕਿਦਾਂ ਕੂਟ ਪ੍ਰਚਾਰ ਕਰਨਾ ਹੈ? ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਿੱਜੀ ਤੌਰ ਤੇ ਕਿਸ ਤਰੀਕੇ ਹਮਲੇ ਕਰਨੇ ਨੇ ਮੁੱਖ ਮੰਤਰੀ ਸਾਹਿਬ ਇਹ ਮਨਸ਼ਾ ਸਾਫ਼ ਹੈ। ਇਹ ਸ਼੍ਰੋਮਣੀ ਅਕਾਲੀ ਦਲ ਤੋਂ ਲੈ ਕੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਤੁਸੀਂ ਸਿਆਸੀ ਰੰਜਿਸ਼ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ ਚਾਹੁੰਦੇ ਹਾਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਜੇ ਕਿਸੇ ਨੇ ਆਮ ਆਦਮੀ ਪਾਰਟੀ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਸਾਹਮਣਾ ਲੈਣਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੈਣਾ ਪਰ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਕਿੱਥੇ ਜਾ ਰਹੀ ਹੈ ਕਿਉਂਕਿ ਇਹ ਇਕੱਲੇ ਭਗਵੰਤ ਮਾਨ ਸਾਹਿਬ ਦੀ ਗੱਲ ਨਹੀਂ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਤੇ ਹੁਣ ਕੱਲ ਮੁੱਖ ਮੰਤਰੀ ਸਾਹਿਬ ਪਰਸੋਂ ਗਏ ਹੋ ਸੀ ਦਿੱਲੀ ਅਮਨਜੀਤ ਅਮਿਤ ਸ਼ਾਹ ਜੀ ਨਾਲ ਕਰਕੇ ਆਏ ਨੇ ਮੀਟਿੰਗ ਤੇ ਜਿਸ ਤਰੀਕੇ ਦੀਆਂ ਉਹ ਤੋਂ ਬਾਅਦ ਫੋਟੋਆਂ ਸਾਹਮਣੇ ਆਈਆਂ ਨੇ ਵੀਡੀਓ ਸਾਹਮਣੇ ਆਈ ਹੈ ਕਿ ਉੱਥੇ ਕੋਈ ਮੁੱਖ ਮੰਤਰੀ ਦੇ ਹਾਲਾਤ ਸੀ ਕਿ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਕਿ ਮੁੱਖ ਮੰਤਰੀ ਨੇ ਅੰਦਰ ਪੰਜਾਬ ਦੀ ਕੋਈ ਗੱਲ ਕੀਤੀ ਹੋਣੀ ਔਰ ਮੈਂ ਬਹੁਤ ਆਪਣੇ ਸੂਤਰਾਂ ਦੇ ਆਧਾਰ ਤੇ ਔਰ ਬਹੁਤ ਜ਼ਿੰਮੇਵਾਰੀ ਨਾਲ ਇਹ ਦਾਵਾ ਕਰਦਾ ਕਿ ਜਿਹੜੇ ਮੁੱਖ ਸਕੱਤਰ ਸਾਹਿਬ ਪਿੱਛੇ ਖੜੇ ਹੋ ਕੇ ਮੁੱਖ ਮੰਤਰੀ ਨੂੰ ਇਹ ਦੱਸ ਰਹੇ ਸੀ ਕਿ ਆਹ ਗੱਲ ਕਹਿ ਦੋ ਆਹ ਗੱਲ ਕਹਿ ਦੋ ਉਹ ਮੁੱਖ ਸਕੱਤਰ ਸਾਹਿਬ ਸਿਰਫ 5 ਮਿੰਟ ਜਿਹੜੀ ਦੇਸ਼ ਦੇ ਗ੍ਰਹਿ ਮੰਤਰੀ ਤੇ ਚੀਫ ਮਨਿਸਟਰ ਦੇ ਵਿੱਚ ਮੀਟਿੰਗ ਹੋਈ ਹੈ ਉਹ ਸਿਰਫ 5 ਮਿੰਟ ਉਹ ਮੀਟਿੰਗ ਦਾ ਹਿੱਸਾ ਸੀ ਉਹ ਤੋਂ ਬਾਅਦ ਉਹਨਾਂ ਨੂੰ ਉੱਥੋਂ ਬਾਹਰ ਜਾਣ ਦੇ ਲਈ ਕਹਿਤਾ ਸੀ ਤੇ ਅੰਦਰ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਨੇ ਉਹ ਸਿਰਫ ਤੇ ਸਿਰਫ ਜਿਹੜੀ ਪੰਜਾਬ ਪੁਲਿਸ ਨੇ ਇੱਕ ਉਹ ਆਤਿਸ਼ੀ ਵਾਲੇ ਮਾਮਲੇ 'ਚ ਗਲਤ ਜਾਂਚ ਕਰਾ ਲਈ ਹੈ ਉਹਨੂੰ ਲੈ ਕੇ ਕਿ ਕਿਸ ਤਰੀਕੇ ਬਚਾਉ ਸਕਦਾ ਹੈ ਇਹ ਕੋਈ ਹੋਰ ਜਿਹੜੀਆਂ ਵੀਡੀਓਆਂ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਬਚਾਓ ਸਕਦਾ ਕਿਉਂਕਿ ਬਾਹਰ ਆ ਕੇ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਆਰਡੀਐਫ ਦੀ ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਐਸਵਾਈਐਲ ਦੀ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਜਨਤਕ ਪਲੇਟਫਾਰਮ ਤੇ ਇਸ ਗੱਲ ਦਾ ਐਲਾਨ ਕੀਤਾ ਕਿ ਐਸਵਾਈਐਲ ਦਾ ਮਸਲਾ ਸੁਪਰੀਮ ਕੋਰਟ ਦੇ ਵਿੱਚ ਹੈ ਜਿਹੜਾ ਆਰਡੀਐਫ ਦਾ ਮਸਲਾ ਹੈ ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਹਾਈ ਕੋਰਟ ਤੋ ਲਾਂਗੇ ਫਿਰ ਜਦੋਂ ਤੁਸੀਂ ਕੋਰਟਾਂ ਤੋਂ ਹੀ ਇਹ ਮਸਲੇ ਹੱਲ ਕਰਨ ਦੀ ਗੱਲ ਕਹਿ ਚੁੱਕੇ ਹੋ ਤਾਂ ਫਿਰ ਅੰਦਰ ਗ੍ਰਹਿ ਮੰਤਰੀ ਦੀ ਮੀਟਿੰਗ ਦੇ ਵਿੱਚ ਤੁਸੀਂ ਕੀ ਗੱਲ ਕੀਤੀ ਹੋਣੀ ਇਹ ਅੱਜ ਪੰਜਾਬ ਭਲੀ-ਪਾਤੀ ਜਾਣਦਾ ਹੈ ਤੇ ਕੱਲ ਪਹੁੰਚ ਕੇ ਮਜੀਠੇ ਹੁਣ ਪੰਜਾਬ ਦੀ ਤਰਾਸਦੀ ਦੇਖੋ ਇਹ ਮੰਦ ਭਾਗੀ ਹੈ ਪੰਜਾਬ ਦੀ ਕਿਸਮਤ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਪੈਚ ਵਰਕ ਦਾ ਉਦਘਾਟਨ ਕਰਨ ਦੇ ਲਈ ਸਰਕਾਰੀ ਰੈਲੀਆਂ ਕਰਦੇ ਫਿਰਦੇ ਨੇ ਮੁੱਖ ਮੰਤਰੀ ਸਾਹਿਬ ਜੇ ਹਲਕਾ ਮਜੀਠਾ ਨੂੰ ਲੈ ਕੇ ਇਹ ਖਾਸ ਕਰਕੇ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਈ ਘਬਰਾਹਟ ਹੈ ਤਾਂ ਉਹਨੂੰ ਸਰਕਾਰ ਦਾ ਕਰੋੜਾ ਰੁਪਇਆ ਐਸੀਆਂ ਰੈਲੀਆਂ ਤੇ ਪੈਚ ਵਰਕ ਦੀ ਸ਼ੁਰੂਆਤਾਂ ਤੇ ਖਰਚ ਕੇ ਇਹ ਪੰਜਾਬ ਦੀ ਭਲਾਈ ਨਹੀਂ ਹੋ ਰਹੀ ਇਹ ਪੰਜਾਬ ਦਾ ਇਹ ਗੱਲਾਂ ਦੇ ਵਿੱਚ ਨੁਕਸਾਨ ਹੋ ਰਿਹਾ ਤੇ ਦੂਜੇ ਪਾਸੇ ਜਿਹੜੇ ਅਫਸਰ ਨੇ ਖਾਸ ਕਰਕੇ ਡੀਪੀਆਰਓ ਨੇ ਮੈਂ ਸਮਝਦਾ ਕਿ ਅਫਸਰ ਸਰਕਾਰ ਦੇ ਦਬਾਅ niche ਚਾਪ ਲੋਸੀ ਦੀਆਂ ਹੱਥਾਂ ਟੱਪਦੇ ਜਾ ਰਹੇ ਨੇ ਕਿਉਂਕਿ ਉੱਥੇ ਕੱਲ੍ਹ ਡੀਪੀਆਰਓ ਸਾਹਿਬ ਕਹਿੰਦੇ ਜੀ ਹੁਣ ਮਜੀਠਾ ਦੇ ਵਿਧਾਇਕ ਤਲਬੀਰ ਸਿੰਘ ਗਿੱਲ ਸੰਬੋਧਨ ਕਰਨਗੇ ਮਤਲਬ ਕੀ ਪੰਜਾਬ ਦੇ ਵਿੱਚ 117 ਹਲਕੇ ਨੇ ਕਿ 118 ਸੋ ਜਿਹੜੇ ਡੀਪੀਆਰਓ ਇਹ ਸੱਤ ਤੱਕ ਜਾ ਰਹੇ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਿਉਂਕਿ ਲੋਕਾਂ ਨੇ ਤਾਂ ਉੱਥੇ ਬੀਬਾ ਗਨੀਬ ਕੌਰ ਮਜੀਠੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੂੰ ਚੁਣਿਆ ਤੇ ਅਫਸਰ ਇੰਨੀ ਚਾਪਲੂਸੀ ਦੀਆਂ ਹੱਦਾਂ ਟੱਪਰੇ ਨੇ ਕਿ ਇੱਕ ਬੰਦਾ ਜਿਹਨੂੰ ਚੁਣਿਆ ਵੀ ਨਹੀਂ ਜਿਹੜਾ ਹਲੇ ਵੋਟਾਂ 'ਚ ਵੀ ਕਦੇ ਮਜੀਠੇ ਤੋਂ ਖੜਾ ਨਹੀਂ ਹੋਇਆ ਉਹਨੂੰ ਵਿਧਾਇਕ ਦੱਸੀ ਜਾਂਦੇ ਨੇ ਤਾਂ ਐਸੇ ਅਫਸਰਾਂ ਦੇ ਖਿਲਾਫ ਮੁੱਖ ਸਕੱਤਰ ਸਾਹਿਬ ਐਲੀ ਤੁਸੀਂ ਕੋਈ ਐਕਸ਼ਨ ਲਓ ਤੇ ਨਾਲੇ ਭਗਵੰਤ ਮਾਨ ਜੀ ਜਿਹੜੇ ਉੱਥੇ ਦਾਅਵੇ ਕਰਦੇ ਨੇ ਕਿ ਜੀ ਹਰਾ ਪੈਨ ਚੱਲਣ ਲਾ ਦੂੰ ਤੇ ਹਾਸੋ ਹੀ ਨਹੀਂ ਗੱਲ ਐ ਮੁੱਖ ਮੰਤਰੀ ਸਾਹਿਬ ਪੈਨ ਤਾਂ ਹਲੇ ਤੁਹਾਡਾ ਤੁਹਾਡੀ ਮਰਜ਼ੀ ਨਾਲ ਨਹੀਂ ਚੱਲਦਾ ਤੁਹਾਡੇ ਵੀ ਸਾਰੇ ਫੈਸਲੇ ਦਿੱਲੀ ਕਰਦੀ ਐ ਹੁਣ ਤਾਂ ਤੁਹਾਡੇ ਫਾਰਮਰ ਬੁਲਾਰੇ ਤੇ ਲੀਡਰ ਸਿੱਧੇ ਆ ਕੇ ਚਹਿਲਾਂ ਤੇ ਕਹਿੰਦੇ ਨੇ ਕਿ ਜੀ ਮੁੱਖ ਮੰਤਰੀ ਇਕੱਲਾ ਸੰਗਰੂਰ ਜ਼ਿਲ੍ਹੇ ਦਾ ਡੀਸੀ ਤੇ ਐਸਐਸਪੀ ਲਾ ਸਕਦਾ ਐ ਇਹ ਤੋਂ ਵੱਧ ਕੇ ਮੁੱਖ ਮੰਤਰੀ ਦੀ ਪੰਜਾਬ 'ਚ ਕੋਈ ਪਾਵਰ ਨਹੀਂ ਸੋ ਜੇ ਮੁੱਖ ਮੰਤਰੀ ਆਪ ਹੀ ਕੋਈ ਫੈਸਲਾ ਨਹੀਂ ਲੈ ਸਕਦੇ ਉਹ ਕਿਸੇ ਨੂੰ ਕੀ ਫੈਸਲੇ ਲੈਣ ਦੇ ਯੋਗ ਬਣਾ ਦੇਣਗੇ ਲੋਕਾਂ ਦੇ ਸਾਹਮਣੇ ਤੇ ਮੁੱਖ ਮੰਤਰੀ ਸਾਹਿਬ ਗੱਲਾਂ ਅਸੀਂ ਆ ਕੇ ਮੁਰਕੁੜ ਕੇ ਕਰਦੇ ਆ ਬੇਅਦਬੀ ਦੀਆਂ ਕੱਲ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਡਮਿਸ਼ਨ ਹੈ ਜਿਹੜਾ ਉਹ ਮਜੀਠਾ ਦੀ ਰੈਲੀ 'ਚ ਕੀਤਾ ਕਿ ਜੀ ਜੇ ਆਤਾਲੀ ਦਲ ਦੀ ਸਰਕਾਰ ਆ ਗਈ ਉਰੇ ਬੇਅਦਬੀ ਸ਼ੁਰੂ ਹੋ ਜਾਣਗੇ ਮੁੱਖ ਮੰਤਰੀ ਸਾਹਿਬ 2014 ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪੈਰ ਰੱਖਿਆ ਤੇ ਉਸੇ ਦਿਨ ਤੋਂ ਲੈ ਕੇ ਇਹ ਬੇਅਦਬੀਆਂ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ ਨਹੀਂ ਕਦੇ ਕੌਮ ਦੇ ਉੱਤੇ ਹਮਲੇ ਬਥੇਰੇ ਹੋਏ ਸਿੱਧੇ ਹਮਲੇ ਹੋਏ ਕਾਂਗਰਸ ਨੇ ਅਕਾਲ ਤਖਤ ਸਾਭਹ ਘੇਟੇਰੀ ਕੀਤਾ ਸਿੱਧਾ ਹਮਲਾ ਕੀਤਾ ਜ਼ਾਲਮ ਸਰਕਾਰਾਂ ਨੇ ਕੀਤੇ ਪਰ ਇਹ ਪਿੱਠ ਦੇ ਵਿੱਚ ਛੁਰਾ ਇਹ ਲੁਕਵੇਂ ਢੰਗ ਨਾਲ ਹਮਲੇ ਇਹ ਆਮ ਆਦਮੀ ਪਾਰਟੀ ਜਿਸ ਦਿਨ ਦੀ ਪੰਜਾਬ ਦੇ ਵਿੱਚ ਆਈ ਹੈ ਉਸ ਦਿਨ ਤੋਂ ਇਹ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਹੈ ਤੇ ਸਟੇਜ ਤੇ ਖੜਕੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਤਾਂ ਪੰਜਾਬ ਦੇ ਮੁੱਖ ਮੰਤਰੀ ਬਹੁਤ ਗੱਲਾਂ ਕਰਦੇ ਨੇ ਪਰ ਲੋਕਾਂ ਨੂੰ ਨਾਲ ਇਹ ਕਿਉਂ ਨਹੀਂ ਦੱਸਦੇ ਕਿ ਅੱਜ ਤੱਕ ਜੇ ਕਿਸੇ ਪੋਲਿਟਿਕਲ ਬੰਦੇ ਨੂੰ ਬੇਅਦਬੀਆਂ ਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਜਾਦਵ ਨੂੰ ਹੋਈ ਹੈ ਜਿਹਨੂੰ ਬਚਾਉਣ ਦਾ ਅੱਡੀ ਚੋਟੀ ਦਾ ਜ਼ੋਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆ ਚਾਹੇ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਜੀ ਨੇ ਲਾਇਆ ਹਰਜੋਤ ਬੈਂਸ ਨੇ ਲਾਇਆ ਭਗਵੰਤ ਮਾਨ ਸਾਹਿਬ ਤਾਂ ਮੁੱਖ ਮੰਤਰੀ ਨੇ ਜ਼ੋਰ ਤਾਂ ਉਹਨਾਂ ਦਾ ਵੀ ਪੂਰਾ ਲੱਗਿਆ ਕੇਸ ਦੇ ਤੁਸੀਂ ਇਹ ਕੇਸ ਵਿਦਰਾਅ ਕਰਨ ਤੱਕ ਅਦਾਲਤਾਂ ਚ ਗਏ ਉਹ ਤਾਂ ਧੰਨਵਾਦ ਕਰਦੇ ਆ ਜੱਜ ਸਾਹਿਬ ਦਾ ਜਿਨ੍ਹਾਂ ਨੇ ਕਿਹਾ ਕਿ ਨਰੇਸ਼ ਯਾਦਵ ਦੇ ਖਿਲਾਫ ਸਬੂਤ ਬਹੁਤ ਨਹੀਂ ਉਹਨੂੰ ਸਜ਼ਾ ਹੋਈ ਇਹ ਉਹੀ ਨਰੇਸ਼ ਯਾਦਵ ਹੈ ਜਿਹਨੂੰ ਅਕਾਲੀ ਦਲ ਦੀ ਸਰਕਾਰ ਨੇ ਫੜਿਆ ਸੀ ਤੇ ਕੋਰਟ ਨੇ ਸਜ਼ਾ ਦਿੱਤੀ ਤੇ ਸਟੇਜਾਂ ਤੇ ਬੇਅਦਬੀ ਨੂੰ ਲੈ ਕੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਿਆਨ ਦਿੰਦੇ ਨੇ ਤਾਂ ਇਹ ਗੱਲਾਂ ਕਿਉਂ ਭੁੱਲ ਜਾਂਦੇ ਨੇ ਮੁੱਖ ਮੰਤਰੀ ਸਾਹਿਬ ਦੂਜੀ ਬੇਅਦਬੀ ਦੀ ਜੇ ਮੈਂ ਗੱਲ ਕਰਾਂ ਤੁਹਾਡੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਡੇਰਾ ਸਰਸਾ ਬੇਅਦਬੀ ਦਾ ਦੋਸ਼ੀ ਹੈ ਜੇ ਡੇਰਾ ਸਰਸਾ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ ਫਿਰ ਲੁਕਵੇਂ ਢੰਗ ਨਾਲ ਡੇਰਾ ਸਰਸਾ ਨਾਲ ਹੱਥ ਕਿਉਂ ਮਲਾਇਆ ਜਾ ਰਿਹਾ ਹੈ ਉਹ ਪਹਿਲਾਂ ਤਾਂ ਆਪਣੇ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਕਰਾ ਗਏ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਆ ਮੈਂ ਕੋਰਟ ਦੇ ਆਰਡਰ ਦੀ ਗੱਲ ਕਰ ਰਿਹਾ 29 ਜਨਵਰੀ 2025 ਨੂੰ ਪੰਜਾਬ ਦੀ ਸਰਕਾਰ ਨੇ ਡੇਰਾ ਸਰਸਾ ਦੇ ਹੱਕ ਦੇ ਵਿੱਚ ਉੱਥੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਤੇ ਉਹਦੇ ਕੇਸ ਸਟੇ ਕਰਾਏ ਨੇ ਤੇ ਮੁੱਖ ਮੰਤਰੀ ਸਟੇਜਾਂ ਤੇ ਖੜੇ ਹੋ ਕੇ ਬੇਦਬੀ ਦੀਆਂ ਗੱਲਾਂ ਕਰਦੇ ਨੇ ਤੇ ਤੀਸਰੀ ਬੇਦਬੀ ਦੀ ਗੱਲ ਮੈਂ ਮੁੱਖ ਮੰਤਰੀ ਸਾਹਿਬ ਕਰਾਂ ਜਿਹੜਾ ਅੱਜ ਦਾ ਸਭ ਤੋਂ ਵੱਡਾ ਇਸ਼ੂ ਹੈ ਉਹ ਇਸ਼ੂ ਹੈ ਜੋ ਆਤੀਸ਼ੀ ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਵਿਰੋਧੀ ਧਿਰ ਦੀ ਨੇਤਾ ਉਨੇ ਜਿਸ ਤਰੀਕੇ ਦੀ ਭੱਦੀ ਸ਼ਬਦਾਵਲੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਵਰਤੀ ਤੇ ਪੰਜਾਬ ਦੇ ਮੁੱਖ ਮੰਤਰੀ ਉਸ ਬੇਦਬੀ ਨੂੰ ਆਤਿਸ਼ੀ ਦੇ ਹੱਕ ਦੇ ਵਿੱਚ ਜਾ ਕੇ ਖੜੇ ਨੇ ਆਤਿਸ਼ੀ ਦੇ ਖਿਲਾਫ ਐਕਸ਼ਨ ਦੀ ਤਾਂ ਕੀ ਮੰਗ ਕਰਨੀ ਸੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਸਰਕਾਰ ਦੀ ਦੁਰਵਰਤੋਂ ਕਰਕੇ ਆਤਿਸ਼ੀ ਨੂੰ ਬਚਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਿਹਦਾ ਉਦਾਹਰਣ ਹੈ ਕਿ ਜਲੰਧਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਮਤਲਬ ਕਮਾਲ ਹੋ ਗਈ ਭਗਵੰਤ ਮਾਨ ਸਾਹਿਬ ਕਮਾਲ ਹੋ ਗਈ ਵਿਧਾਨ ਸਭਾ ਦਿੱਲੀ ਦੇ ਵਿੱਚ ਆਤੀਸ਼ੀ ਜਿਹਦੇ ਗੁਰੂ ਸਹਬਾਨਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਦਿੱਲੀ ਕਪਿਲ ਮਿਸ਼ਰਾ ਦਿੱਲੀ ਦੇ ਬੀਜੇਪੀ ਦਾ ਮੁੱਖ ਦਫ਼ਤਰ ਦਿੱਲੀ ਤੇ ਦੱਸੋ ਜੀ ਥੋੜੀ ਪੰਜਾਬ ਪੁਲਿਸ ਨੇ ਜਲੰਧਰ ਦੇ ਕਮਿਸ਼ਨਰ ਸਾਹਿਬ ਨੇ ਜਰਿਸਡਿਕਸ਼ਨ ਜਲੰਧਰ ਦੀ ਕਿਵੇਂ ਬਣਾ ਲਈ ਔਰ ਇੱਕ ਦਿਨ ਚ ਐਫਐਸਐਲ ਤੋਂ ਰਿਪੋਰਟ ਵੀ ਕਰਾ ਲਈ ਉਹੀ ਐਫਐਸਐਸ ਨਗਰ ਮੋਹਾਲੀ ਜਿਹੜੀ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਹੈ ਜਿਨੇ ਕੇ ਵਿਜੇ ਸਿੰਘਲਾ ਜੀ ਨੂੰ ਕਲੀਨ ਚਿੱਟ ਦਵਾਈ ਹੈ ਉਹ ਐਫਐਸਐਲ ਇੱਕ ਦਿਨ ਚ ਆਤਿਸ਼ੀ ਨੂੰ ਕਹਦੇ ਕਿ ਜੀ ਵੀਡੀਓ ਨਾਲ ਛੇੜਛਾੜ ਹੋਈ ਹੈ ਤੇ ਹੁਣ ਜਦੋਂ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਨੇ ਉਹਦੀ ਜਾਂਚ ਕਰਾਈ ਉਹ ਵੀਡੀਓ ਸਹੀ ਪਾਈ ਗਈ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਦੱਸਣ ਕਿ ਕਿਉਂ ਪੰਜਾਬ ਦੇ ਵਿੱਚ ਇਹ ਜਿਹੜੀ ਸਬੂਤ ਮਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਪੰਜਾਬ ਪੁਲਿਸ ਦੀ ਦੁਰਵਰਤੋਂ ਹੋਈ ਹੈ ਤੇ ਅੱਜ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਕਿਉਂ ਇਹ ਅਫੈਂਸ ਕੀਤਾ ਗਿਆ ਇਹ ਕ੍ਰਿਮੀਨਲ ਕਾਂਸਪਰੇਸੀ ਪੰਜਾਬ ਪੁਲਿਸ ਨੇ ਰਚੀ ਕਿ ਇੱਕ ਦਿੱਲੀ ਦੀ ਦੋਸ਼ੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਐਫਆਈਆਰ ਦਰਜ ਕੀਤੀ ਗਈ ਝੂਠੀ ਐਫਐਸਐਲ ਦੀ ਰਿਪੋਰਟ ਲਈ ਗਈ ਤਾਂ ਕੀ ਇਹ ਬੇਅਦਬੀ ਨੇ ਪੰਜਾਬ ਨੂੰ ਸ਼ਰਮਸਾਰ ਨਹੀਂ ਕੀਤਾ ਮੁੱਖ ਮੰਤਰੀ ਸਾਹਿਬ ਤੇ ਤੁਹਾਡੀ ਪੁਲਿਸ ਕਰ ਕੀ ਰਹੀ ਹੈ ਤੁਹਾਡੀ ਪੁਲਿਸ ਜਾ ਕੇ ਵੱੜ ਰਹੀ ਹੈ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਤੁਹਾਡੀ ਪੁਲਿਸ ਸੱਚ ਕੰਡ 'ਚ ਜਾ ਕੇ ਗੁਰੂ ਸਾਹਿਬ ਦੇ ਸਰੂਪਾਂ ਦੀ ਫਰੋਲਾ ਫਰੋਲੀ ਕਰਨਾ ਚਾਹੁੰਦੀ ਹੈ ਤੇ ਦੂਜੇ ਹੱਥ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਚਾਹੇ ਪਰੋਂ ਨਰੇਸ਼ ਜੱਦਵ ਹੋਵੇ ਚਾਹੇ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਡੇਰਾ ਸਰਸਾ ਹੋਵੇ ਚਾਹੇ ਹਾਤਿਸ਼ੀ ਹੋਵੇ ਤੇ ਪੰਜਾਬ ਸਰਕਾਰ ਨੇ ਤਾਂ ਸਾਰਿਆਂ ਦੇ ਨਾਲ ਇਕੱਲੇ ਹੱਥ ਹੀ ਨਹੀਂ ਮਲਾਏ ਉਹਨਾਂ ਨੂੰ ਬਚਾਉਣ ਦੀ ਜਿੰਨੀ ਪਰਜ਼ੋਰ ਕੋਸ਼ਿਸ਼ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਕਰ ਸਕਦੀ ਸੀ ਇਹਦੇ ਬਾਰੇ ਸਪਸ਼ਟ ਤੌਰ ਤੇ ਮੇਰਾ ਚੈਲੰਜ ਹੈ ਕਿ ਸਾਹਮਣੇ ਆ ਕੇ ਜਵਾਬ ਦਿਓ ਕਿਉਂਕਿ ਕੋਰਟ ਦੇ ਡਾਕੂਮੈਂਟ ਨੇ ਅਗਰ ਤੁਸੀਂ ਕੋਰਟ ਦੇ ਵਿੱਚ ਜਾ ਕੇ ਦੇਰ ਆ ਸਰਸਾ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਤਾਂ ਅਦਾਲਤ ਦੇ ਜਿਹੜੇ ਆਰਡਰ ਨੇ ਇਹ ਉਹਨਾਂ ਦੇ ਵਿੱਚ ਦਰਜ ਹੈ ਜੇ ਨਰੇਸ਼ ਯਾਦਵ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਦਾਲਤ ਦੇ ਵਿੱਚ ਰਿਟਨ ਪ੍ਰੋਸੀਕਿਊਸ਼ਨ ਨੇ ਫਾਈਲ ਕੀਤਾ ਕਿ ਅਸੀਂ ਕੇਸ ਵਿਡਰੋ ਕਰਨਾ ਚਾਹੁੰਦੇ ਆ ਜੇ ਹਾਤਿਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਹੋਈ ਹੈ ਤਾਂ ਉਹ ਵੀ ਤੁਸੀਂ ਆਨ ਰਿਕਾਰਡ ਜਿਹੜੀ ਇੱਕ ਜਾਲੀ ਰਿਪੋਰਟ ਤਿਆਰ ਕਰਾਈ ਜਿਹੜਾ ਕਿ ਹੁਣ ਸੱਚ ਦਾ ਪਰਦਾ ਫਾਚ ਹੋ ਗਿਆ ਕਿ ਉਹ ਬਿਲਕੁਲ ਸਹੀ ਵੀਡੀਓ ਹੈ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਤੁਸੀਂ ਇਲਜ਼ਾਮ ਲਾਓ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਸਾਹਿਬ ਤੇ ਤੀਸਰੀ ਜਿਹੜੀ ਮੈਂ ਅੱਜ ਗੱਲ ਨੂੰ ਰਿਕਰਨੀ ਚਾਹੁੰਦਾ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗੈਂਗਸਟਰਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਹਾਥੀ ਦੇ ਦੰਦ ਖਾਣਦੇ ਹੋਰ ਤੇ ਦਿਖਾਉਣਦੇ ਹੋਰ ਕਿਉਂ ਨੇ ਇੱਕ ਪਾਸੇ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਜੀ ਇੱਕ ਹਫ਼ਤੇ 'ਚ ਪੰਜਾਬ 'ਚੋਂ ਗੈਂਗਸਟਰ ਖਤਮ ਕਰ ਦੇਣੇ ਤੇ ਉਸ ਬਿਆਨ ਦਿੱਤੇ ਨੂੰ ਅੱਜ ਕਈ ਮਹੀਨੇ ਬੀਤ ਗਏ ਤੇ ਪੰਜਾਬ ਦੇ ਹਾਲਾਤ ਕੀ ਨੇ ਪੰਜਾਬ ਦੇ ਵਿੱਚ ਤਾਂ ਸਿੱਧੀਆਂ ਸਰਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੇ ਵਰਕਰ ਮੈਨੂੰ ਇਹ ਦੱਸਣ ਕਿ ਉਹ ਆਗ ਹੈ ਜਿਹੜੀ ਇਹ ਜਿਹੜੀ ਗੈਂਗਸਟਰ ਦੀ ਆਗ ਹੈ ਇਹ ਤਾਂ ਹੁਣ ਆਮ ਆਦਮੀ ਪਾਰਟੀ ਦੇ ਆਪਣੇ ਘਰਾਂ ਤੱਕ ਪਹੁੰਚ ਗਈ ਜਿਹੜੇ ਸਰਪੰਚ ਸਾਹਿਬ ਦਾ ਬਲਟੋਏ ਕਤਲ ਹੋਇਆ ਉਹ ਤਾਂ ਆਮ ਆਦਮੀ ਪਾਰਟੀ ਦੇ ਸਰਪੰਚ ਸੀ ਉਹ ਤਾਂ ਉਹੀ ਬਦਲਾਅ ਦੇ ਹਾਮੀ ਸੀ ਜਿਹੜੇ ਬਦਲਾਅ ਦੇ ਹਾਮੀਆਂ ਨੇ 92 ਸੀਟਾਂ ਲਿਆਂਦੀਆਂ ਇਹ ਸਰਪੰਚ ਸਾਹਿਬ ਦਾ ਕਤਲ ਕੋਈ ਰਵਾਇਤੀ ਪਾਰਟੀਆਂ ਦੀ ਸਰਕਾਰ 'ਚ ਨਹੀਂ ਹੋਇਆ ਇਹ ਸਰਪੰਚ ਸਾਹਿਬ ਦਾ ਕਤਲ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਚ ਸ਼ਰਿਆਮ ਇੱਕ ਵਿਆਹ ਦੇ ਵਿੱਚ ਸਿਰ ਚ ਗੋਲੀ ਮਾਰ ਕੇ ਤੇ ਉਹ ਆਮ ਆਦਮੀ ਪਾਰਟੀ ਅਦਾਲਤਾਂ ਦੇ ਵਿੱਚ ਤਾਂ ਗੈਂਗਸਟਰਾਂ ਨਾਲ ਹੱਥ ਮਿਲਾ ਰਹੀ ਔਰ ਇਹ ਕੋਈ ਮੈਂ ਇਲਜ਼ਾਮ ਨਹੀਂ ਲਾ ਰਿਹਾ ਮੈਂ ਚੈਲੰਜ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਚੈਲੰਜ ਕਰਦਾ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੂੰ ਲੀਡਰਾਂ ਨੂੰ ਕਿ ਪੰਜਾਬ ਨੂੰ ਆ ਕੇ ਗੱਲ ਦੱਸੋ ਕਿ ਜਿਹੜਾ ਜੱਗੂ ਭਗਵਾਨਪੁਰੀ ਹੈ ਜਿਹਨੂੰ ਤਰਨ ਤਾਰਨ ਦੀ 22 ਇਲੈਕਸ਼ਨ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬ ਲੈ ਕੇ ਆਏ ਸੀ ਮਤਲਬ ਉਹ ਅਸਾਮ ਦੀ ਜੇਲ੍ਹ ਤੋਂ ਪੰਜਾਬ ਲਿਆਂਦਾ 22 ਇਲੈਕਸ਼ਨ ਦੇ ਵਿੱਚ ਉਹਦੀ ਮਦਦ ਲਈ ਤੇ ਉਸ ਤੋਂ ਬਾਅਦ ਮੁਹਾਲੀ ਦੀ ਕੋਰਟ ਦੇ ਵਿੱਚ ਜਾ ਕੇ ਪੰਜਾਬ ਦੀ ਸਰਕਾਰ ਸਟੇਟਮੈਂਟ ਕੀ ਦੇ ਰਹੀ ਹੈ ਕਿ ਜੀ ਸਾਡੇ ਕੋਲੇ ਜੱਗੂ ਭਗਵਾਨ ਪੁਰੀਏ ਦੇ ਖਿਲਾਫ ਕੋਈ ਸਬੂਤ ਨਹੀਂ ਜੱਗੂ ਭਗਵਾਨ ਪੁਰੀਏ ਨੂੰ ਡਿਸਚਾਰਜ ਕਰ ਦੇ ਮਤਲਬ ਗੁਰੂ ਸਬਾਨਾਂ ਦੀ ਤਲਾਸ਼ੀ ਲੈਣੀ ਹੈ ਗੁਰੂ ਘਰਾਂ 'ਚ ਜਾ ਕੇ ਸਾਡੀ ਪੁਲਿਸ ਜਿਹੜੇ ਗੁਰਸਿੱਖ ਵੀ ਨਹੀਂ ਉਹ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦਿੰਦੇ ਨੇ ਮੁੱਖ ਮੰਤਰੀ ਨੇ ਗੋਲਕਾਂ ਦਾ حساب ਲੈਣਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਬਜਟ 1300 ਕਰੋੜ ਦਾ ਹੈ ਤੇ ਬਹੁਤ ਸੁਚੱਜੇ ਪ੍ਰਬੰਧ ਉਹ ਗੁਰੂ ਧਾਮਾਂ ਦੇ ਚਲਾਰੀ ਹੈ ਤੇ ਬਹੁਤ ਸੋਨਾ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ ਤੇ ਚੁਣੀ ਹੋਈ ਸੰਸਥਾ ਹੈ ਤੇ ਮੁੱਖ ਮੰਤਰੀ ਜਿਹੜੇ 2.5 ਲੱਖ ਕਰੋੜ ਜਿਹੜੀ ਸਰਕਾਰ ਦਾ ਬਜਟ ਹੈ ਜਿਹੜਾ ਕਰਜ਼ਾ 4.4 ਲੱਖ ਕਰੋੜ ਚੜ ਗਿਆ ਉਹਦੀ ਗੱਲ ਨਹੀਂ ਕਰਦੇ ਮਤਲਬ ਗੋਲ ਕਾਂ ਦਾ ਪੈਸਾ ਤਾਂ ਜਨਤਾ ਦਾ ਪੈਸਾ ਤੇ ਕੀ ਗੱਲ ਪੰਜਾਬ ਸਰਕਾਰ ਦਾ ਪੈਸਾ ਨਿੱਜੀ ਪੈਸਾ ਮੁੱਖ ਮੰਤਰੀ ਸਾਹਿਬ ਉਹ ਜਿੱਥੇ ਮਰਜ਼ੀ ਵਰਤ ਸਕਦੇ ਆ ਸਾਬ ਨੂੰ ਬਰਾੜ ਸਾਹਿਬ ਨੂੰ ਸਮਝ ਲੈਣਾ ਚਾਹੀਦਾ ਹੈ ਬਾੜ ਸਾਹਿਬ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਜੇ ਬੱਲਵ ਦੀ ਉਤਾਰਾ 11000 ਕੇਵੀ ਨਾਲ ਜੋੜ ਦਈਏ ਬੱਲਵ ਦਾ ਹੀ ਪਟਾਕਾ ਪੈਂਦਾ ਹੋਰ ਕਿਸੇ ਦਾ ਕੁਝ ਨਹੀਂ ਜਰ ਯਾਦ ਜੀ ਆਸੂ ਪਾਰਟੀ ਕਿਸੇ ਨਾਲ ਵੀ ਕੋਈ ਗੁਚਾ ਕਿਉਂ ਸਮਝਾ ਮੈਂ ਨੂੰ ਪਾਰਟੀ ਨੈਸ਼ਨਲ ਹੈ ਇਹ ਕਹਿੰਦਾ ਚਾਰ ਆ ਦੇ ਪਿਆਰ ਸੀਰੀਅਸ ਨੈਸ਼ਨਲ ਪਾਰਟੀ ਆਮ ਆਦਮੀ ਪਾਰਟੀ ਤਾਂ ਦੇਸ਼ ਚੋਂ ਹੀ ਖਤਮ ਹੋ ਚੁੱਕੀ ਹੈ ਪੰਜਾਬ ਦੀ ਸਰਕਾਰ ਹੈ ਜਿਹਦੇ ਕਰਕੇ ਇਹ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੇ ਅਸੀਂ ਮੰਨਦੇ ਨਹੀਂ ਇਹਨੂੰ ਨੈਸ਼ਨਲ ਪਾਰਟੀ ਭਾਜੀ ਭੀਪੀ ਪੰਜਾਬ ਦੇ ਸੰਦਾਂ ਨੂੰ ਮੰਨਦੀ ਹੈ ਤਾਂ ਕੁਝ ਦੋ ਹੀ ਤਾਂ ਬਾਕੀ ਨੇ ਤੇ ਪੰਜਾਬ ਦੀ ਕੰਮਣਾ ਨਾ ਉਹ ਸਿੱਟੂ ਇਹਦਾ ਬਹੁਤ ਬਾਰਾ ਹੈ ਇਹ ਕਹਿੰਦੇ ਕਰ ਲੈਂਦੇ ਭਾਈ ਇਹ ਇਹ ਕੋਈ ਨਹੀਂ ਕਿ ਚਾਰਜ ਦਾ ਕਰ ਦਿੱਤਾ ਹਾਂਜੀ ਹਾਂ ਕੋਈ ਨਹੀਂ ਡਿਸਟਰਬ ਕਰੇ ਨਾ ਸਟੇਟਮੈਂਟ ਤੇ ਡਿਸਟਰਬ ਕਰੇ ਵਧੀਆ ਦਾ ਭਾਜੀ ਨਹੀਂ ਨਹੀਂ ਆਮ ਜਨਤਾ ਨੂੰ ਮਤਲਬ ਤੁਸੀਂ ਦੇਖੋ ਵੀ ਇਹਦੇ ਤੇ ਗੱਲ ਕਰਤੀ ਨਹੀਂ ਆ ਰਹੀ ਮਤਲਬ ਸਰੇ ਆ ਤੁਸੀਂ ਕਹਿ ਰਹੇ ਹੋ ਕਿ ਇਹਦੇ ਨਾਲ ਸਾਡੇ ਕੋਲ ਕੋਈ ਨਹੀਂ ਆ ਰਿਹਾ